ਹੂੰ। ਰੋਕ ਵਾਲੀ ਦਿੱਤੀ ਪ੍ਰਿੰਸ ਨੇ। ਰੋਕੀ ਕਰ ਉਹ ਇੰਨਾ ਕੀ ਆ ਇਕੱਠ ਤੇ। ਹੂੰ। ਠੰਡ ਰੂਪੀ ਕੌਣ ਨਿਕਲਿਆ ਬਾਹਰ? ਪੰਥ। ਘਰੇ ਜੇ ਤੇ। ਫੁੱਲ ਹੁਣ ਕੀ ਕਰਨੇ? ਜਿਹੜਾ ਲਾਡੀ ਲੈ ਕੇ ਪਿੰਡ ਦਾ ਰੋਡ ਕੱਢਣਾ ਹੁਣ।
ਨਹੀਂ।
ਅੰਮ੍ਰਿਤਪਾਲ ਸਿੰਘ ਖਾਲਸਾ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਬੀਬੀ ਖਾਲੜਾ ਜੀ ਆ ਰਹੇ ਜੀ। ਬੋਲੇ ਨਿਹਾਲ, ਬੋਲੇ ਸੋ ਨਿਹਾਲ। ਨਿਹਾਲ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ,
ਭਾਈ ਅੰਮ੍ਰਿਤਪਾਲ।
ਬੋਲੇ ਸੋ ਨਿਹਾਲ,
ਹਾਂ ਲੋੜ।
ਸੋ ਨਿਹਾਲ। ਇੱਥੇ ਇੱਥੇ ਆਪਣਾ ਇੱਥੇ ਬਾਈ ਆਓ। ਚੋਣ ਨਿਸ਼ਾਨ ਮਾਈਕ ਮਿਲਿਆ ਜੀ। ਮਾਈਕ ਪੁਰਾਣਾ ਜਿਹੜਾ ਤਾਰਾਂ ਵਾਲਾ ਮਾਈਕ ਹੁੰਦਾ ਨਾ, ਵੱਡਾ ਸਾਰਾ ਗੋਲ ਜਿਹਾ, ਉਹ ਮਾਈਕ ਚੋਣ ਨਿਸ਼ਾਨ ਆਪਾਂ ਨੂੰ ਮਿਲ ਗਿਆ। ਸਾਸ ਉਸ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਆਪਾਂ ਹਾਂ, ਪਾਰਟੀ ਨਾਲ ਲੱਗੇ ਰਹੋ, ਪਾਰਟੀ ਨੂੰ ਤੋੜਨ ਨਹੀਂ ਆਏ। ਤੁਹਾਡੇ ਕੋਲ ਵੋਟਾਂ ਲੈਣ ਆਏ ਆ ਤਾਂ ਕਿ ਇੱਕ ਚੋਲੇ ਵਾਲੇ ਭਾਅ ਨੂੰ ਪਾਰਲੀਮੈਂਟ ਦੇ ਵਿੱਚ ਆਪਾਂ ਭੇਜਣਾ ਹੈ, ਰਿਕਾਰਡ ਬਣਾਉਣਾ ਹੈ। ਜਿੱਤਿਆ ਤੇ ਹੈ ਹੀ ਹੈ, ਪੰਜ ਲੱਖ ਦਾ ਰਿਕਾਰਡ ਤੋੜਨਾ ਹੈ। ਤੁਹਾਡੇ ਕੋਲ ਤਾਂ ਆਏ ਆ ਜੀ। ਬੋਲੇ ਸੋ ਨਿਹਾਲ। ਮੈਂ ਕਿ ਦਿੱਲੀ ਦੇ ਹੀ ਪਾਰਲੀਮੈਂਟ 'ਚ ਵੱਜੂਗਾ ਜੀ। ਮੈਂ ਕੋਈ ਬੋਲਦਾ ਸੀ ਭਾਈ ਅੰਮ੍ਰਿਤਪਾਲ ਸਿੰਘ ਤੇ ਮੈਂ ਹੀ ਮਿਲ ਗਿਆ।
ਸੋ ਨਿਹਾਲ। ਆਰਾਮ ਨਾਲ ਖਲੋ ਜਾਓ, ਆਰਾਮ ਨਾਲ। ਬੋਲੇ ਸੋ ਨਿਹਾਲ। ਬਹੁਤ ਹੀ ਸਤਿਕਾਰਯੋਗ ਮੁੱਛਲ ਨਿਵਾਸੀ ਸਾਧ ਸੰਗਤ ਜੀਓ, ਵੈਸੇ ਤੇ ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ ਜੀ ਕਿ ਆਪਣਾ ਆਪ ਮੁਹਾਰੇ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਵੋਟਾਂ ਪਾ ਕੇ ਕਾਮਯਾਬ ਕਰੀਏ। ਅਸੀਂ ਝੋਲੀ ਲੈ ਕੇ ਆਏ ਤੁਹਾਡੇ ਕੋਲ ਤੇ ਪੰਥਕ ਪ੍ਰੋ- ਪ੍ਰੋਗਰਾਮ ਹੈ, ਕਿਉਂਕਿ ਪੰਥਕ ਜਿਹੜੀਆਂ ਪਾਰਟੀਆਂ ਖਵਾਉਂਦੀਆਂ ਨੇ ਉਹਨਾਂ ਨੇ ਪੰਥ ਦਾ ਭਾਵ ਹੁੰਦਾ ਹੈ ਰਸਤਾ ਤੇ ਭਾਵੇਂ ਇੱਕ ਸੌ ਦਸ ਸਾਲ ਉਹ ਲੀਡਰ ਜਿਹੜੇ ਹੋਇਆ ਕਰ ਦੀ ਕਰਦੇ ਸੀ ਇੱਕ ਸੌ ਪੰਜ ਸਾਲ ਪਹਿਲਾਂ ਭਾਈ ਬਾਬਾ ਖੜਕ ਸਿੰਘ ਜੀ, ਮੋਹਨ ਸਿੰਘ ਜੀ ਨਾਗੋਕੇ, ਉਹਨਾਂ ਨੇ ਆਪਾਂ ਕਿਵੇਂ ਵਿੱਚ ਬਰਾਬਰੀ ਕਰ ਸਕਦੇ ਹਾਂ। ਇਸ ਵਾਸਤੇ ਮੈਂ ਤੁਹਾਡੇ ਅੱਜ ਦਰ ਦੇ ਉੱਤੇ ਭਾਈ ਤਰਸੇਮ ਸਿੰਘ ਜੀ, ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ, ਬੀਬੀ ਖਾਲੜਾ ਜੀ, ਜਿਨ੍ਹਾਂ ਦੀ ਬਹੁਤ ਕੁਰਬਾਨੀ ਹੈ, ਜਿਨ੍ਹਾਂ ਨੇ ਆਪਣਾ ਸਭ ਕੁਝ ਲੁਟਾ ਕੇ ਵੀ ਪੰਥ ਦੇ ਨਾਲ ਤੁਰਨਾ ਕੀਤਾ ਹੈ, ਮੈਂ ਨਤਮਸਤਕ ਹਾਂ ਉਹਨਾਂ ਦੀ ਕੁਰਬਾਨੀ ਤੇ, ਕਿਉਂਕਿ ਮਾਇਆ ਅਸੀਂ ਮਾਈ ਭਾਗੋ ਦੇ ਵਾਰਸ ਹਾਂ, ਬੀਬੀਆਂ ਮਾਤਾ ਭਾਗੋ ਦੀਆਂ ਵਾਰਸ ਨੇ ਤੇ ਇਹ ਅੱਜ ਉਹਨਾਂ ਦੀ ਅਗਵਾਈ ਕਰ ਰਹੇ ਨੇ। ਤੋ ਹੁਣ ਜੋ ਇੱਥੇ ਜੋ ਵੀ ਪ੍ਰੋਗਰਾਮ ਹੈ, ਜਿਹੜਾ ਵੀ ਮੇਰਾ ਵੀਰ ਇੱਥੇ ਲੱਗਾ ਹੋਇਆ ਅੱਗੇ, ਮੈਂ ਉਹਨੂੰ ਬੇਨਤੀ ਕਰਾਂਗਾ ਕਿ ਮਾਈਕ ਲੈ ਲਵੇ। ਬੈਠੋ ਜੀ।
ਪਰਮ ਸਤਿਕਾਰਯੋਗ ਵਿਕ ਰਿਹਾ ਨਸ਼ਾ, ਜਿਹਦੇ ਨਾਲ ਜਵਾਨੀ ਜਿਹੜੀ ਹੈ ਉਹਨੂੰ ਬਚਾਉਣਾ ਹੈ ਤੇ ਨਸ਼ੇ ਨੂੰ ਪੰਜਾਬ ਵਿੱਚੋਂ ਭਜਾਉਣਾ ਹੈ, ਪਰ ਸਰਕਾਰਾਂ ਨਹੀਂ ਸੀ ਚਾਹੁੰਦੀਆਂ, ਨਹੀਂ ਬਰਦਾਸ਼ਤ ਹੋਇਆ। ਪਰਚੇ ਕਰਕੇ ਉਹਨਾਂ ਦੇ ਨਾਲ ਦੇ ਸਾਥੀਆਂ ਦੇ ਉੱਤੇ ਵੀ ਜੇਲ੍ਹਾਂ 'ਚ ਬੰਦ ਕੀਤੇ ਨੇ। ਅੱਜ ਇਹ ਪਰਿਵਾਰ ਸਮੇਤ ਕੋਈ ਸੰਗਰੂਰ ਤੋਂ ਵੀਰ ਆਏ ਨੇ। ਨਗਰ ਵਾਲਿਓ, ਮੈਂ ਬਹੁਤ ਤੁਹਾਡਾ ਰਿਣੀ ਹਾਂ ਜਿਹੜਾ ਤੁਸੀਂ ਗੁਰਦੁਆਰਾ ਬਾਬਾ ਜੋਗਾ ਸਿੰਘ ਜੀ ਦੇ। ਮੈਂ ਵੇਖ ਰਿਹਾ ਕਿ ਜਿਹੜੇ ਕੋਈ ਪਾਰਟੀਆਂ ਨਾਲ ਜੁੜੇ ਸਨ, ਉਹਨਾਂ ਨੇ ਇਹ ਗੱਲ ਕਹਿ ਦਿੱਤੀ ਹੈ ਕਿ ਬੜੀਆਂ ਇਹਨਾਂ ਨੂੰ ਵੋਟਾਂ ਪਾ ਕੇ ਵੇਖੀਆਂ, ਐਮਐਲਏ ਬਣਾ ਕੇ ਵੀ ਭੇਜੇ ਨੇ, ਪਰ ਐਤਕੀ ਅਸੀਂ ਭਾਈ ਅੰਮ੍ਰਿਤਪਾਲ ਨੂੰ ਜਿਤਾਉਣਾ ਹੈ। ਗੱਜ ਕੇ ਕਹਿ ਦਿਓ ਸਤਨਾਮ ਤੇ ਇੱਕ ਜੈਕਾਰਾ ਸਤਿ ਸ੍ਰੀ ਅਕਾਲ। ਇਹ ਮੇਰੀ ਮਾਤਾ, ਸਾਡੇ ਸਤਿਕਾਰਯੋਗ ਭਾਈ ਅੰਮ੍ਰਿਤਪਾਲ ਸਿੰਘ ਜੀ, ਉਹਨਾਂ ਦੇ ਪਿਤਾ ਜੀ ਆਏ ਨੇ। ਇਹਨਾਂ ਦੇ ਬਚਨਾਂ ਤੇ ਪਹਿਰਾ ਜ਼ਰੂਰ ਦਿਓ, ਨਾਰਾਜ਼ ਨਾ ਹੋਣਾ ਐਤਕੀ। ਸਰਪੰਚ ਸਾਹਿਬ ਅੱਜ ਵੀ ਇਹ ਸਵੇਰ ਦੇ ਮੈਂ ਵੇਖਿਆ ਲੱਗੇ ਨੇ, ਪ੍ਰਸ਼ਾਦਾ ਪਤਾ ਨਹੀਂ ਛਕਿਆ ਕਿ ਨਹੀਂ ਛਕਿਆ। ਸਰਪੰਚ ਸਾਹਿਬ, ਅਸੀਂ ਹੱਥ ਜੋੜ ਰਹੇ ਤੁਹਾਡੇ ਅਗਾੜੀ, ਕਿਉਂ ਜੋੜ ਰਹੇ ਹਾਂ ਕਿ ਐਤਕੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਆਪਾਂ ਜਿਹੜੀ ਜੇਲ੍ਹ 'ਚ ਬੰਦ ਕੀਤੇ ਨੇ ਉਹਨਾਂ ਨੂੰ ਬਾਹਰ ਕਿਵੇਂ ਲਿਆਉਣਾ। ਕਿ ਨਗਰ ਵਾਲਿਓ, ਮੈਂ ਮਾਤਾਵਾਂ ਨੂੰ, ਮੈਂ ਭੈਣਾਂ ਨੂੰ ਬੇਨਤੀ ਕਰਦਾ ਹੱਥ ਜੋੜ ਕੇ, ਜਿਹੜੀਆਂ ਚੱਲ ਕੇ ਤੁਸੀਂ ਆਈਆਂ ਜੇ, ਘਰ ਘਰ ਫੋਨ ਖੜਕਾ ਦੇਣੇ ਆ ਤੇ ਆਪਣਾ ਜਿਹੜਾ ਚੋਣ ਨਿਸ਼ਾਨ ਆ ਗਿਆ ਹੈ ਕਿ ਜਦੋਂ ਤੁਸੀਂ ਨਗਰ ਮੁੱਛਲਾਂ 'ਚ ਆਏ ਆ, ਮੇਰੇ ਹਿਸਾਬ ਨਾਲ ਉਦੋਂ ਮਿਲਿਆ ਹੈ।
ਪਹਿਲਾ ਚੋਣ ਨਿਸ਼ਾਨ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ ਤੇ ਤੁਹਾਨੂੰ ਮਿਲਿਆ, ਉਹ ਹੈਗਾ ਜੀ ਮੈਕ। ਮੈਕ ਕਿਹੜਾ ਸੀ? ਪੁਰਾਣਾ ਪੁਰਾਤਨ, ਜਿਹੜੇ ਸਾਡੇ ਬਜ਼ੁਰਗ ਜਦੋਂ ਸ੍ਰੀ ਅਖੰਡ ਪਾਠ ਸਾਹਿਬ ਕਰ। ਮੈਂ ਹੁਣ ਸਾਡੇ ਸਤਿਕਾਰਯੋਗ ਮਾਸਟਰ ਜੀ, ਮਾਸਟਰ ਮੁਖਤਾਰ ਸਿੰਘ ਜੀ, ਜਿਨ੍ਹਾਂ ਨੇ ਪਿੱਛੇ ਬਹੁਤ ਪਾਰਟੀਆਂ ਨੂੰ ਸਹਿਯੋਗ ਦਿੱਤਾ ਸੀ, ਐਤਕੀ ਇਹ ਇਸ ਪਰਿਵਾਰ ਨੂੰ ਸਹਿਯੋਗ ਦੇ ਰਹੇ, ਜਿਹੜੇ ਜਿਹੜੇ ਦੇ ਰਹੇ ਸਹਿਯੋਗ, ਮੈਂ ਉਹਨਾਂ ਦਾ ਧੰਨਵਾਦ ਕਰਦਾ ਵਾਂ। ਇੱਕ ਇੱਕ ਵੋਟ ਆਪਾਂ ਐਤਕੀ ਸਾਰਿਆਂ ਨੇ ਕਿਹਨਾਂ ਨੂੰ ਪਾਉਣੀ ਹੈ? ਨਾ ਨਾ, ਭਾਈ ਅੰਮ੍ਰਿਤਪਾਲ ਨੂੰ। ਇੱਕ ਇੱਕ ਵੋਟ ਅੱਜ ਕਰਕੇ ਕਿਹਨਾਂ ਨੂੰ ਪਾਉਣੀ ਹੈ? ਇੱਕ ਤਰੀਕ ਨੂੰ, ਇੱਕ ਤਰੀਕ ਨੂੰ ਜਿਹੜੀ ਵੋਟ ਹੈ ਉਹ ਪਾ ਕੇ ਤੇ ਆਪਾਂ ਨੇ ਜਿੱਤ ਪ੍ਰਾਪਤ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬਹੁਤ ਹੀ ਸਤਿਕਾਰਯੋਗ ਭਾਈ ਔਰ ਮਾਤਾ ਜੀ ਬੀਬੀ ਖਾਲੜਾ ਜੀ। ਸੋ ਨਗਰ ਨਿਵਾਸੀਓ, ਇਹ ਬੇਨਤੀ ਆ ਤੁਹਾਡੇ ਚਰਨਾਂ ਦੇ ਵਿੱਚ ਕਿ ਜੇ ਬੀਬੀ ਖਾਲੜਾ ਜੀ ਪੰਜ ਸਾਲਾਂ ਦਾ ਮੌਕਾ ਅਸੀਂ ਗਵਾ ਚੁੱਕੇ ਸੀ, ਇਹ ਬਹੁਤ ਹੀ ਵਡਭਾਗੇ ਨੇ ਕਿ ਪੰਜਾਂ ਸਾਲਾਂ ਬਾਅਦ ਤੁਹਾਨੂੰ ਇਹ ਮੌਕਾ ਮਿਲ ਗਿਆ। ਐਤਕੀ ਉਹ ਨਾ ਹੋਵੇ ਕਿ ਪਿਛਲਾ ਸਮਾਂ ਗਵਾ ਚੁੱਕੇ ਆ ਤੇ ਹੁਣ ਵੀ ਗਵਾ ਲਓ। ਤਨੋਂ ਮਨੋਂ ਜੋ ਵੀ ਆਪਣੇ ਤੁਹਾਡੇ ਹਿਰਦੇ ਦੇ ਵਿੱਚ ਆ, ਉਹਨੂੰ ਨਿਛਾਵਰ ਕਰਕੇ ਭਾਈ ਹੱਕ ਦੇ ਵਿੱਚ ਆਪਣਾ ਇੱਕ ਇੱਕ ਕੀਮਤੀ ਵੋਟ ਵੋਟਾਂ ਵਾਲੇ ਦਿਨ ਕੋਈ ਵੀ ਮਾਈ ਭਾਈ ਘਰ ਦੇ ਵਿੱਚ ਨਾ ਰਹੇ, ਆਪਣੇ ਫਰਜ਼ ਨੂੰ ਪਛਾਣ। ਸਵੇਰ ਤੋਂ ਹੀ ਜੋ ਸਕੂਲ ਦੇ ਵਿੱਚ ਆ, ਜਿੱਥੇ ਜਿੱਥੇ ਬੂਥ ਲੱਗਣੇ ਆ, ਆਪੋ ਆਪਣੇ ਬੂਥ ਪਹਿਲਾਂ ਹੀ ਮੁਕੱਰਰ ਕੀਤੇ ਹੋਏ ਹੋਣੇ ਆ, ਉਹਨਾਂ ਦਾ ਪਤਾ ਕਰ ਲੈਣਾ। ਗਰਮੀ ਵੀ ਬਹੁਤ ਹੋਣੀ ਆ, ਪਰ ਇਮਤਿਹਾਨ ਵੀ ਤੁਹਾਡਾ ਹੋਣਾ ਜੀ। ਇਸ ਕਰਕੇ ਬੇਨਤੀ ਆ, ਜੋ ਅਸੀਂ ਬੇਨਤੀਆਂ ਕਰ ਰਹੇ ਆ, ਇਹਨਾਂ ਬੇਨਤੀਆਂ ਨੂੰ ਪ੍ਰਵਾਨ ਕਰਕੇ ਇੱਕ ਇੱਕ ਆਪਣਾ ਕੀਮਤੀ ਵੋਟ ਭਾਈ ਅੰਮ੍ਰਿਤਪਾਲ ਦੇ ਹੱਕ ਵਿੱਚ ਪਾ ਕੇ, ਉਹਨਾਂ ਨੂੰ ਜਿਤਾ ਕੇ, ਲੋਕ ਸਭਾ ਦੀ ਆਵਾਜ਼ ਬਣਾ ਕੇ ਭੇਜਣਾ ਵਾ। ਸੋ ਜੋ ਪਿੱਛੇ ਬੁਲਾਰੇ ਆ, ਉਹਨਾਂ ਨੂੰ ਭਾਈ ਗੁਰਨਾਮ ਸਿੰਘ ਜੀ ਸਰਪੰਚ ਸਾਹਿਬ ਦੱਸਣਗੇ ਹੋਰ ਵੀ ਜੋ ਪ੍ਰੋਗਰਾਮ ਅੱਗੇ ਲਿਖਿਆ। ਮੈਂ ਪਿਛਲੇ ਨਗਰ ਦੇ ਵਿੱਚ ਵੀ ਬੇਨਤੀ ਕਰਕੇ ਆਇਆ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜਦੋਂ ਮਾਈਕ ਦੇ ਵਿੱਚ ਬੋਲਦੇ ਹੁੰਦੇ ਸੀ ਨਾ, ਤੇ ਦਿੱਲੀ ਦੇ ਕੰਨ ਖੜੇ ਹੋ ਜਾਂਦੇ ਸੀ। ਜਦੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਮਾਈਕ ਦੇ ਵਿੱਚ ਬੋਲਦੇ ਸੀ, ਹਜ਼ਾਰਾਂ ਨੌਜਵਾਨ ਨਸ਼ੇ ਦਾ ਤਿਆਗ ਕਰਕੇ ਗੁਰਸਿੱਖੀ ਦੇ ਰਾਹ ਤੁਰ ਪੈਂਦੇ ਸੀ। ਤੇ ਅੱਜ ਉਹਨਾਂ ਦਾ ਚੋਣ ਨਿਸ਼ਾਨ ਵੀ ਮਾਈਕ ਹੈ ਤੇ ਇਹੀ ਆਵਾਜ਼ ਹੁਣ ਮਾਈਕ ਰਾਹੀਂ ਪਾਰਲੀਮੈਂਟ ਦੇ ਵਿੱਚ ਗੂੰਜੇਗੀ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਅਸੀਂ ਮਾਈਕ ਦੇ ਵਿੱਚ ਸਾਹਮਣੇ ਸਾਡੇ ਜਦੋਂ ਆ ਕੇ ਸਟੇਜਾਂ ਤੇ ਬੋਲਿਆ ਕਰਨਗੇ, ਆਪਾਂ ਮਾਈਕ ਦੇ ਵਿੱਚ ਬੋਲਣ ਵਾਸਤੇ ਉਹਨਾਂ ਵਾਸਤੇ ਤਰਸ ਰਹੇ ਹਾਂ ਵੀ ਸਾਡੇ ਸਾਹਮਣੇ ਆ ਕੇ ਉਹ ਬੋਲਣ। ਸੋ ਜੇਕਰ ਆਪਾਂ ਉਹਨਾਂ ਨੂੰ ਬਾਹਰ ਲੈ ਕੇ ਆਉਣਾ ਹੈ, ਇੱਕ ਜੂਨ ਨੂੰ ਉਹ ਇਤਿਹਾਸਕ ਦਿਨ ਹੈ। ਬੱਬਰ ਦੀ ਇੱਕ ਜੂਨ ਨੂੰ ਸ਼ਹਾਦਤ ਹੋਈ ਸੀ। ਸਭ ਤੋਂ ਪਹਿਲੀ ਗੋਲੀ ਜਿਹੜੀ ਸ਼੍ਰੀ ਅਕਾਲ ਤਖਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਚਲਾਈ, ਉਸ ਦਿਨ ਇੱਕ ਜੂਨ ਸੀ। ਤੇ ਚਾਰ ਜੂਨ ਉਹ ਹੈ ਜਦੋਂ ਇਹਨਾਂ ਨੇ ਟੈਂਕਾਂ ਦੇ ਨਾਲ ਅੰਮ੍ਰਿਤ ਵੇਲੇ ਚਾਰ ਵਜੇ ਹਮਲਾ ਕੀਤਾ। ਤੇ ਚਾਰ ਜੂਨ ਵਾਲੇ ਦਿਨ ਸਾਡੀ ਇਲੈਕਸ਼ਨ ਦੇ ਰਿਕਾਰਡ ਟੁੱਟਣੇ ਚਾਹੀਦੇ ਆ। ਸੋ ਇੱਕ ਤੇ ਇਤਿਹਾਸਕ ਦਿਨ ਉਹ ਚੱਲ ਰਹੇ ਹੋਣਗੇ। ਜੇਕਰ ਉਹਨਾਂ ਇਤਿਹਾਸਕ ਦਿਨਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਵੱਡੀ ਲੀਡ ਦੇ ਨਾਲ ਜਿੱਤਦੇ ਨੇ, ਤੁਸੀਂ ਉਹ ਮਾਹੌਲ ਵੇਖਿਓ, ਦਿੱਲੀ ਤਖਤ ਦੇ ਮੂੰਹ ਤੇ ਚਪੇੜ ਹੋਵੇਗੀ। ਜਿਨ੍ਹਾਂ ਨੇ ਸੋਚਿਆ ਸੀ, ਜਦੋਂ ਅਸੀਂ ਵੀ ਭਾਈ ਸਾਹਿਬ ਜੀ ਦੇ ਨਾਲ ਦੋ ਚਾਰ ਵਾਰ ਵਿਚਰੇ, ਕਿਉਂਕਿ ਉਦੋਂ ਮਾਹੌਲ ਹੀ ਇਸ ਤਰ੍ਹਾਂ ਦਾ ਸੀ, ਵਿਚਾਰ ਵਟਾਂਦਰਾ ਕਰਨ ਦਾ ਮੌਕਾ ਹੀ ਨਹੀਂ ਸੀ ਮਿਲਦਾ ਹੁੰਦਾ। ਪਰ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜਦੋਂ ਸਾਡੇ ਵਿੱਚ ਆ ਕੇ ਵਿਚਰਨਗੇ, ਕਿਸ ਤਰ੍ਹਾਂ ਦਾ ਮਾਹੌਲ ਹੋਵੇਗਾ? ਫਿਰ ਉਸੇ ਤਰ੍ਹਾਂ ਖਾਲਸਾ ਵਹੀਰਾਂ ਨਿਕਲਣ, ਨੌਜਵਾਨ ਨਸ਼ੇ ਦਾ ਤਿਆਗ ਕਰਕੇ ਗੁਰਸਿੱਖੀ ਦੇ ਰਾਹ ਚੱਲਣ। ਅਸੀਂ ਇਹ ਸੋਚ ਕੇ ਚੱਲੇ ਹੋਏ ਹਾਂ। ਤੁਹਾਡਾ ਨਗਰ ਮੁੱਛਲ ਹੈ, ਤੁਹਾਡੇ ਨਗਰ ਦੇ ਜਿਨ੍ਹਾਂ ਨੇ ਸਤਿਕਾਰ ਕਮੇਟੀ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਕੰਮ ਕੀਤਾ, ਸਤਿਕਾਰਤ ਹਸਤੀ ਹੈ। ਇਸ ਨਗਰ ਦੀ ਸਮੁੱਚੀ ਸੰਗਤ ਤੇ ਇਲਾਕੇ ਦੀ ਸੰਗਤ, ਬਾਪੂ ਤਰਸੇਮ ਸਿੰਘ ਜੀ ਸਾਡੇ ਸਾਹਮਣੇ ਖੜੇ ਹੋਏ ਨੇ, ਮਾਤਾ ਪਰਮਜੀਤ ਕੌਰ ਖਾਲੜਾ ਸਾਹਿਬ ਜੀ ਸਾਡੇ ਸਾਹਮਣੇ ਖੜੇ ਨੇ। ਇਹਨਾਂ ਦੀ ਹਜ਼ੂਰੀ ਦੇ ਵਿੱਚ ਸਾਰੀ ਸੰਗਤ, ਮੁੱਛਲ ਨਗਰ ਦੀ ਜਿਹੜੀ ਸੰਗਤ ਹੈ, ਉਹ ਵਿਸ਼ਵਾਸ ਦਿਵਾਵੇ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਇਸ ਨਗਰ ਦੇ ਵਿੱਚੋਂ ਬਹੁਤ ਵੱਡੀ ਲੀਡ ਦੇ ਨਾਲ ਜਿੱਤਣਗੇ। ਵਿਸ਼ਵਾਸ ਦਿਵਾਉਂਦੇ ਗੱਜ ਕੇ ਜੈਕਾਰਾ ਲਾ ਦਿਓ। ਸੋ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਹਰ ਨਗਰ ਦੇ ਵਿੱਚੋਂ ਜਿਤਾਉਣਾ ਹੈ, ਹਰੇਕ ਪਿੰਡ ਦੇ ਵਿੱਚੋਂ ਜਿਤਾਉਣਾ ਹੈ। ਇੱਕ ਜਦੋਂ ਬਾਅਦ ਦੇ ਵਿੱਚ ਰਿਜ਼ਲਟ ਆਉਣਾ ਨਾ ਚਾਰ ਜੂਨ ਨੂੰ, ਉਦੋਂ ਪਿੰਡਾਂ ਦਾ ਵੀ ਰਿਜ਼ਲਟ ਆਉਣਾ ਹੈ, ਕਿਹੜੇ ਪਿੰਡ ਦੇ ਵਿੱਚੋਂ ਕਿੰਨੀ ਲੀਡ ਦੇ ਨਾਲ ਭਾਈ ਸਾਹਿਬ ਜੀ ਜਿੱਤੇ ਆ। ਤੇ ਉਹ ਵੇਖ ਲਓ ਮੁੜ ਕੇ ਵੀ ਪਿੰਡਾਂ ਦੇ ਵਿੱਚੋਂ ਸਾਡਾ ਰਿਜ਼ਲਟ ਵਧੀਆ ਹੋਣਾ ਚਾਹੀਦਾ। ਇਸੇ ਕਰਕੇ ਜੇਕਰ ਅਸੀਂ ਪਿੰਡ ਪਿੰਡ ਤਹੱਈਆ ਕਰ ਲੈਂਦੇ ਆ, ਮੇਰੇ ਪਿੰਡ ਦੇ ਵਿੱਚੋਂ ਬੜੀ ਵੱਡੀ ਲੀਡ ਦੇ ਨਾਲ ਭਾਈ ਸਾਹਿਬ ਜੀ ਜਿੱਤਣਗੇ, ਤੁਸੀਂ ਕਹਿ ਰਹੇ ਹੋ ਮੇਰੇ ਪਿੰਡ ਦੇ ਵਿੱਚੋਂ ਭਾਈ ਸਾਹਿਬ ਜੀ ਬਹੁਤ ਵੱਡੀ ਲੀਡ ਦੇ ਨਾਲ ਜਿੱਤਣਗੇ, ਫਿਰ ਭਾਈ ਸਾਹਿਬ ਜੀ ਹਲਕੇ ਦੇ ਵਿੱਚੋਂ ਬਹੁਤ ਵੱਡੀ ਲੀਡ ਦੇ ਨਾਲ ਜਿੱਤਣਗੇ।
ਜੇਕਰ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਉੱਪਰ ਵਿਪਤਾ ਪਈ, ਸਾਢੇ ਚਾਰ ਲੱਖ ਲੀਡ ਦੇ ਨਾਲ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਜਿਤਾਉਣ ਵਾਲੇ ਮਾਝੇ ਦੇ ਮਹਾਨ ਲੋਕ ਹਨ। ਅਸੀਂ ਤਹੱਈਆ ਕਰੀਏ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਸੱਤ ਅੱਠ ਲੱਖ ਵੋਟ ਦੇ ਨਾਲ ਜਿਤਾਈਏ। ਸੋ ਜਦੋਂ ਇਸ ਕੌਮ ਦੇ ਵਿੱਚ ਆਪਾਂ ਏਕਾ ਦੇਖ ਰਹੇ ਹਾਂ ਨਾ, ਉਦੋਂ ਰਤਨ ਸਿੰਘ ਭੰਗੂ ਦੇ ਬਚਨ ਮੈਨੂੰ ਯਾਦ ਆ ਜਾਂਦੇ ਆ। ਰਤਨ ਮਹਾਨ ਸਿੱਖ ਸਿੱਖ ਪਰਿਵਾਰ ਤੇ ਜਾਣਾ ਅੱਜ ਲੋੜ ਹੈ ਇੱਕ ਸਿੱਖ ਆਪਣੇ ਦੂਜੇ ਸਿੱਖ ਭਰਾ ਦੇ ਨਾਲ ਖੜੇ। ਜਿਸ ਤਰ੍ਹਾਂ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਨਾਲ ਅੱਜ ਮੋਢੇ ਨਾਲ ਮੋਢਾ ਲਾ ਕੇ ਖੜ ਗਏ ਆ ਨਾ, ਇਹ ਸੱਚਮੁੱਚ ਸਾਡੇ ਇਤਫਾਕ ਦੀ ਨਿਸ਼ਾਨੀ ਹੈ। ਅੱਜ ਲੋੜ ਸੀ ਜਿਹੜੇ ਕਹਿੰਦੇ ਸੱਚਮੁੱਚ ਖਡੂਰ ਸਾਹਿਬ ਹਲਕੇ ਦੇ ਵਿੱਚ ਬਹੁਤ ਵੱਡੇ ਉਹਨਾਂ ਪਾਰਟੀਆਂ ਦੇ ਸਰਪੰਚ ਆ ਕੇ ਮਿਲ ਰਹੇ ਨੇ ਵੀ ਭਾਈ ਸਾਹਿਬ ਜੀ, ਇਸ ਵਾਰ ਵੋਟ ਅਸੀਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਪਾਉਣੀ ਹੈ। ਇਹਦੇ ਤੋਂ ਵੱਡੇ ਏਕੇ ਦੀ ਨਿਸ਼ਾਨੀ ਹੋਰ ਕਿਹੜੀ ਹੋ ਸਕਦੀ ਹੈ? ਸੋ ਮੈਂ ਕਹਿੰਦਾ ਉਹ ਐਨਐਸਏ ਕਾਹਦੀ ਹੈ? ਉਹ ਤਾਂ ਐਨਐਸਏ ਲੱਗੀ ਸੀ, ਇੱਕ ਬਹਾਨਾ ਹੈ। ਉਸ ਐਨਐਸਏ ਨੇ ਸਾਡਾ ਪੰਥ ਇੱਕ ਕਰ ਦਿੱਤਾ। ਅਸੀਂ ਸੋ ਅਸੀਂ ਇੱਕ ਹੋ ਰਹੇ ਹਾਂ। ਮੈਂ ਗੁਰੂ ਸਾਹਿਬ ਜੀ ਅੱਗੇ ਹਮੇਸ਼ਾ ਇਹ ਸਿਜਦਾ ਕਰਦਾ, ਅਰਦਾਸ ਕਰਦਾ, ਸੱਚੇ ਪਾਤਸ਼ਾਹ ਜੀ, ਸਾਡੀ ਕੌਮ ਨੂੰ, ਸਾਡੀ ਕੌਮ ਦੇ ਵਿੱਚ ਏਕਾ ਬਖਸ਼ੋ, ਇਤਫਾਕ ਬਖਸ਼ੋ, ਪ੍ਰੇਮ ਪਿਆਰ ਬਖਸ਼ੋ। ਅਸੀਂ ਆਪਸੀ ਭਾਵਨਾ ਛੱਡ ਕਰਕੇ ਇੱਕ ਨਿਸ਼ਾਨ ਸਾਹਿਬ, ਜਦੋਂ ਵੀ ਜਦੋਂ ਵੀ ਕੌਮ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੀ ਹੋਈ ਹੈ, ਚਾਹੇ ਉਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਪੜ੍ਹ ਕੇ ਦੇਖ ਲਓ, ਜਦੋਂ ਉਸ ਸਮੇਂ ਮਿਸਲਾਂ ਦੇ ਵਿੱਚ ਵੰਡੀਆਂ ਪਈਆਂ ਹੋਈਆਂ ਸੀ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਸਮੁੱਚੀ ਕੌਮ ਨੂੰ ਇਕਜੁੱਟ ਕਰ ਦਿੱਤਾ ਤੇ ਫਿਰ ਸਾਡੇ ਰਾਜ ਦੇ ਝੰਡੇ ਝੂਲੇ ਸੀ। ਅੱਜ ਵੀ ਜਿਸ ਦਿਨ ਅਸੀਂ ਇੱਕ ਹੋ ਗਏ, ਉਸ ਦਿਨ ਸਾਡੇ ਰਾਜ ਦੇ ਝੰਡੇ ਝੂਲਣਗੇ। ਉਸ ਦਿਨ ਰਾਜ ਵੀ ਸਾਡਾ ਹੋਵੇਗਾ, ਤਖਤ ਵੀ ਸਾਡਾ ਹੋਵੇਗਾ, ਝੰਡੇ ਵੀ ਸਾਡੇ ਹੋਣਗੇ, ਬੁੰਗੇ ਵੀ ਸਾਡੇ ਹੋਣਗੇ, ਪਰ ਇੱਕ ਹੋਣ ਦੀ ਲੋੜ ਹੈ। ਅਸੀਂ ਇੱਕ ਹੋ ਜਾਈਏ, ਭਰਾ ਮਾਰੂ ਜੰਗ ਤੋਂ ਬਚ ਜਾਈਏ। ਪਿਛਲੇ ਦਿਨ ਸ਼ਹੀਦ ਬਾਬਾ ਵੀਰ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਲੰਘ ਕੇ ਗਿਆ। ਉਹਨਾਂ ਦੀ ਜ਼ਿੰਦਗੀ ਦੇ ਵਿੱਚੋਂ ਇੱਕ ਗੱਲ ਸਿੱਖਣ ਨੂੰ ਮਿਲਦੀ ਹੈ, ਜੇਕਰ ਉਹਨਾਂ ਤੇ ਉਹਨਾਂ ਦੇ ਭਰਾ ਹੀ ਚੜ੍ਹ ਕੇ ਆਏ ਜਾਂ ਨਹੀਂ, ਮੈਂ ਭਰਾ ਮਾਰੂ ਜੰਗ ਦਾ ਹਿੱਸਾ ਨਹੀਂ ਬਣਨਾ ਚਾਹੁੰਦਾ। ਜਿਸ ਦਿਨ ਸਾਡੇ